ਬੋਲੇ ਸੋ ਨਿਹਾਲ ਬਹੁਤ ਹੀ ਪਾਵਨ ਔਰ ਪਵਿੱਤਰ 40 ਮੁਕਤਿਆਂ ਦੀ ਧਰਤੀ ਮੁਕਸਰ ਸਾਹਿਬ ਦੇ ਵਿੱਚ ਅੱਜ ਇੰਨੀ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੀ ਮਹਾਨ ਸ਼ਹਾਦਤ ਨੂੰ ਨਮਨ ਕਰਨ ਦੇ ਲਈ ਪਹੁੰਚੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਜੀ ਮਾਨ ਸਾਹਿਬ ਪੰਜਾਬ ਮਾਮਲਿਆਂ ਦੇ ਇੰਚਾਰਜ ਦਿੱਲੀ ਦੇ ਸਾਬਕਾ ਡਿਪਟੀ ਸੀਐਮ ਸ਼੍ਰੀ ਮਨੀਸ਼ ਸਿਸੋਧਿਆ ਜੀ ਮੇਰੇ ਕੈਬਨਿਟ ਦੇ ਸਾਰੇ ਸਾਥੀ ਕਲੀਗ ਸਾਰੇ ਐਮਐਲਏ ਸਾਹਿਬਾਨ ਸਾਰੇ ਜਥੇਬੰਦੀ ਦੇ ਸੰਗਠਨ ਦੇ ਸਾਰੇ ਅਹੁਦੇਦਾਰ ਸਹਿਬਾਨ ਔਰ ਸਾਹਮਣੇ ਜਿੱਥੇ ਤੱਕ ਮੇਰੀ ਨਜ਼ਰ ਜਾ ਰਹੀ ਹੈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਪ ਮੁਹਾਰੇ ਪਹੁੰਚੇ ਇਸ ਪਵਿੱਤਰ ਧਰਤੀ ਨੂੰ ਨਮਨ ਕਰਦੇ ਲਈ ਮੇਰੇ ਸਾਥੀਓ ਮੇਰੇ ਵੀਰੋ ਸਾਡੇ ਪਿੰਡਾਂ ਦੇ ਸਰਪੰਚ ਪੰਚ ਅਹੁਦੇਦਾਰ ਆਮ ਸੰਗਤ ਗੁਰੂ ਸਾਹਿਬ ਦੀ ਫਤਿਹ ਕਰੋ ਪ੍ਰਵਾਨ ਬੋਲੋ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਸਾਥੀਓ ਸਾ ਸੰਗਤ ਜੀਓ ਅੱਜ ਆਪਾਂ ਸਾਰੇ ਉਸ ਮਹਾਨ ਉਸ ਪਵਿੱਤਰ ਧਰਤੀ ਨੂੰ ਨਮਨ ਕਰਨ ਦੇ ਲਈ ਸਜਦਾ ਕਰਨ ਦੇ ਲਈ ਇੱਥੇ ਪਹੁੰਚੇ ਆ ਕਿ ਉਹ ਜਿਹੜੀ ਧਰਤੀ ਜਿਨੇ ਜਿਨੇ ਗੁਰੂ ਸਾਹਿਬ ਤੋਂ ਵਿਛੋੜਾ ਵੀ ਦੇਖਿਆ ਉਹ ਤੋਂ ਮਗਰੋਂ ਪਛਤਾਵਾ ਵੀ ਦੇਖਿਆ ਮਲਾਪ ਵੀ ਦੇਖਿਆ ਤੇ ਫਿਰ ਮੁੜ ਕੇ ਕੁਰਬਾਨੀ ਔਰ ਸ਼ਹਾਦਤ ਵੀ ਦੇਖੀ ਸਾਥੀਓ ਜਦੋਂ ਆਪਾਂ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਨਜ਼ਰ ਮਾਰਦੇ ਆ ਤੇ ਸਾਡੇ ਗੁਰੂ ਸਹਿਬਾਨ ਉਹਨਾਂ ਦੇ ਪਰਿਵਾਰ ਤੇ ਉਹਨਾਂ ਦੇ ਸਾਥੀਆਂ ਉਹਨਾਂ ਦੇ ਸ਼ਾਗਿਰਦਾਂ ਉਹਨਾਂ ਦੇ ਯੋਧਿਆਂ ਵਰਗੀਆਂ ਸ਼ਹਾਦਤਾਂ ਨੇ ਜਿਹੜੀਆਂ ਉਹ ਪੂਰੀ ਦੁਨੀਆ ਦੇ ਕਿਸੇ ਇਤਿਹਾਸ ਦੇ ਵਿੱਚ ਮੇਰੇ ਵੀਰੋ ਉਹ ਦੇਖਣ ਨੂੰ ਨਹੀਂ ਮਿਲਦੀਆਂ ਉਹ ਸਮਾਂ ਸੀ ਜਦ ਗੁਰੂ ਸਹਿਬਾਨ ਨੇ ਸਮੂੱਚੇ ਆਪਦੇ ਸਰਪੰਸ ਸਮੇਤ ਸਮੂੱਚੇ ਪਰਿਵਾਰ ਸਮੇਤ ਜਾਨਵਾਰੀਆਂ ਉਸ ਸਮੇਂ ਦੀਆਂ ਜੋ ਾਲਾਮਤਾ ਸੀ ਾਲਾਮਤਾ ਕੀ ਸੀ ਕਿ ਧਰਮ ਪਰਿਵਰਤਨ ਹੋ ਰਹੇ ਸੀਗੇ ਮਨੁੱਖਤਾ ਤੇ ਇਨਸਾਨੀਅਤ ਦੇ ਜ਼ੁਲਮ ਹੋ ਰਹੇ ਸੀਗੇ ਜਿਹੜੇ ਅਣ ਮਨੁੱਖੀ ਤੁਸੀਂ ਇਹਨੇ ਉਹ ਦਿੱਤੇ ਜਾ ਰਹੇ ਸੀਗੇ ਲੁੱਟਿਆ ਜਾ ਰਿਆ ਸੀ ਮੁਲਕ ਦੀ ਇਸ ਧਰਤੀ ਨੂੰ ਉਹ ਉਸ ਸਮੇਂ ਦੀਆਂ ਾਲਾਮਤਾ ਸੀਗੀਆਂ ਗੁਰੂ ਸਾਹਿਬ ਨੇ ਸ਼ਹਾਦਤਾਂ ਦੇ ਕੇ ਉਹਨਾਂ ਤੋਂ ਨਜਾਦ ਪਵਾ ਦਿੱਤੀ ਪਰ ਅੱਜ ਵੀ ਮੇਰੇ ਵੀਰੋ ਅੱਜ ਵੀ ਬਹੁਤ ਸਾਰੀਆਂ ਾਲਾਮਤਾਂ ਨੇ ਜਿਨ੍ਹਾਂ ਨੂੰ ਆਪਾਂ ਨੂੰ ਸਮਾਜ ਦੇ ਵਿੱਚੋਂ ਖਤਮ ਕਰਨ ਦੇ ਲਈ ਅੱਜ ਤਹੀ ਹੈ ਜਿਹੜਾ ਉਹ ਕਰਨਾ ਪਊਗਾ ਅੱਜ ਦੀਆਂ ਾਲਾਮਤਾਂ ਜਿਨ੍ਹਾਂ ਨੂੰ ਖਤਮ ਕਰਨ ਦੇ ਲਈ ਤੁਸੀਂ ਅੱਜ ਤੋਂ 4 ਸਾਲ ਪਹਿਲਾਂ ਪੌਣੇ 4 ਸਾਲ ਪਹਿਲਾਂ ਤੁਸੀਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਸੋਚ சதਕਾ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀਆ ਨੂੰ ਇੱਕ ਬੇਮਿਸਾਲ ਫਤਵਾ ਦਿੱਤਾ 92 ਸੀਟਾਂ ਦੇ ਕੇ ਤੇ ਇਹਨਾਂ ਨੇ ਸੌ ਚੱਕੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਧਰਤੀ ਦੀ ਮਿੱਟੀ ਨੂੰ ਮੱਥੇ ਨਾਲ ਲਾ ਕੇ ਤੇ ਅੱਜ ਮੇਰੇ ਵੀਰੋ ਪੌਣੇ 4 ਸਾਲ ਹੋਏ ਨੇ ਅੱਜ ਬਹੁਤ ਸਾਰੀਆਂ ਾਲਾਮਤਾਂ ਦੇ ਉੱਪਰ ਨੱਥ ਪਾਉਣ ਦਾ ਕੰਮ ਨਕੇਲ ਪਾਉਣ ਦਾ ਕੰਮ ਹੈ ਜਿਹੜਾ ਉਹ ਕਈਆਂ ਦੇ ਉੱਪਰ ਪੂਰਾ ਹੋ ਚੁੱਕਿਆ ਤੇ ਕਈਆਂ ਦੇ ਉੱਪਰ ਚੱਲ ਰਿਹਾ ਹੈ ਅੱਜ ਦੀਆਂ ਆਲਾਮਤਾ ਕੀ ਨੇ ਕਿ ਪੰਜਾਬ ਜਿਹੜਾ ਕਿ ਸੋਨੇ ਦੀ ਚਿੜੀ ਆ ਸੀ ਕਿਸੇ ਸਮੇਂ ਉਹਦੀ ਸ਼ਾਨ ਨੂੰ ਮੁੜਕ ਬਹਾਲ ਕਰਨਾ ਹੈ ਉਹਦੇ ਚੋਂ ਉਹਦੇ ਚੋਂ ਅਸੀਂ ਸਿੱਖੇ ਜਿਹੜੀ ਉਹਦੇ ਚੋਂ ਜੋ ਬੇਰੋਜ਼ਗਾਰੀ ਉਹ ਖਤਮ ਕਰਨੀ ਹੈ ਉਹਦੇ ਚੋਂ ਜੋ ਅਨਪੜਤਾ ਹੈ ਉਹ ਖਤਮ ਕਰਨੀ ਹੈ ਪੰਜਾਬ ਦੀ ਗੁਰੂਆਂ ਦੀ ਪੀਰਾਂ ਫਕੀਰਾਂ ਦੀ ਇਹ ਧਰਤੀ ਹੈ ਜਿਹੜੀ ਇੱਥੋਂ ਦਾ ਹਰ ਵਿਅਕਤੀ ਤੰਦਰੁਸਤ ਹੋਵੇ ਔਰ ਸਭ ਤੋਂ ਵੱਡੀ ਲਾਮਤ ਜਿਹੜੀ ਕਿ ਪਿਛਲੀਆਂ ਸਰਕਾਰਾਂ ਜਿਹੜੇ ਕਿ ਆਪਦੇ ਆਪ ਨੂੰ ਸੋ ਕੋਲਡ ਅਖੌਤੀ ਪੰਥ ਦੇ ਹਤਾਸ਼ੀ ਕਹਿੰਦੇ ਸੀਗੇ ਉਹਨਾਂ ਨੇ ਪੰਜ ਦਰਿਆਵਾਂ ਦੀ ਇਸ ਪਵਿੱਤਰ ਧਰਤੀ ਦੇ ਉੱਪਰ ਨਸ਼ਿਆਂ ਦਾ ਛੇਵਾਂ ਦਰਿਆ ਵਗਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀਏ ਲਾਮਤਾਂ ਨੇ ਅੱਜ ਮੇਰੇ ਵੀਰੋ ਔਰ ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਇਸ ਗੱਲ ਦਾ ਮਾਣ ਮਹਿਸੂਸ ਹੁੰਦਾ ਹੈ ਕਿ ਅਰਵਿੰਦ ਜੀ ਹੋਣਾਂ ਦੀ ਮਨੀਸ਼ ਜੀ ਹੋਣਾਂ ਦੀ ਰਹਿਨਮਾਈ ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਨੇ ਪਿਛਲੇ ਪੌਣੇ 4 ਸਾਲਾਂ ਦੇ ਵਿੱਚ ਇਹਨਾਂ ਅਲਾਮਤਾਂ ਨੂੰ ਜੜੋਂ ਪੱਟਣ ਦਾ ਜੋ ਤਹਈਆ ਕੀਤਾ ਹੋਇਆ ਹੈ ਇਹ ਅੱਜ ਤੱਕ ਹੀਆ ਇਹ ਹਿੰਮਤ ਨਾ ਅੱਜ ਤੱਕ ਕਦੇ ਕਿਸੇ ਨੇ ਕੀਤੀ ਸੀ ਤੇ ਨਾ ਮੈਂ ਸਮਝਦਾ ਕਿ ਕਦੇ ਕਿਸੇ ਨੇ ਅਨੇ ਸਮੇਂ ਦੇ ਵਿੱਚ ਕਰਨੀ ਹੈ ਸੋ ਮੇਰੇ ਵੀਰੋ ਮੈਂ ਬਹੁਤੀ ਲੰਬੀਆਂ ਚੌੜਾ ਗੱਲਾਂ ਨਹੀਂ ਕਰਨੀਆਂ ਤੁਸੀਂ ਮਾਨ ਸਾਹਿਬ ਨੂੰ ਅੱਜ ਸੁਣਨ ਦੇ ਲਈ ਪਹੁੰਚੋ ਮੈਂ ਸਿਰਫ ਤੁਹਾਨੂੰ ਇੰਨੀ ਹੀ ਬੇਨਤੀ ਕਰੂੰਗਾ ਕਿ ਅੱਜ ਇੱਥੇ ਜਿੱਥੇ ਆਪਾਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਉਹਨਾਂ ਦੀ ਉਸ ਪਵਿੱਤਰ ਸ਼ਹਾਦਤ ਵਾਲੀ ਧਰਤੀ ਨੂੰ ਆਪਾਂ ਨਮਨ ਕਰਕੇ ਜਾਣਾ ਉੱਥੇ ਇੱਕ ਤਹਈਆ ਇੱਕ ਫੈਸਲਾ ਹੋਰ ਕਰਕੇ ਜਾਣਾ ਕਿ ਜਦੋਂ ਤੱਕ ਜਦੋਂ ਤੱਕ ਇਹ ਲਾਹਾਂ ਤਾਂ ਚਾਹੇ ਉਹ ਨਸ਼ੇ ਹੋਣ ਚਾਹੇ ਉਹ ਕਰਪਸ਼ਨ ਹੋਵੇ ਚਾਹੇ ਉਹ ਅਨਪੜਤਾ ਹੋਵੇ ਇਹ ਸਾਰੀਆਂ ਲਾਹਾਂ ਤਾਂ ਜਦੋਂ ਤੱਕ ਆਪਾਂ ਜੜੋਂ ਪੰਜਾਬ ਦੀ ਧਰਤੀ ਤੋਂ ਖਤਮ ਨਹੀਂ ਕਰ ਦਿੰਦੇ ਇਸੇ ਤਰੀਕੇ ਦੇ ਨਾਲ ਇਸੇ ਤਰੀਕੇ ਦੇ ਨਾਲ ਆਪਾਂ ਮਾਨ ਸਾਹਿਬ ਦੀ ਔਰ ਕੇਜਰੋ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਲੜਾਈ ਆਪਾਂ ਲੜਦੇ ਰਹਿਣਾ ਔਰ ਮੈਨੂੰ ਯਾਦ ਹੈ ਅੱਜ ਫੇਰ ਦੁਬਾਰਾ ਮੁੜ ਕੇ ਸਹੀ 10 ਸਾਲ ਬਾਅਦ ਮੇਰੇ ਯਾਦ ਹੈ ਕਿ ਅੱਜ ਦੇ ਹੀ ਦਿਨਾਂ ਮਾਗੀ ਦੇ ਦੇ ਨੇ 2016 ਦੇ ਵਿੱਚ ਵੀ ਇਸੇ ਤਰੀਕੇ ਇੱਕ ਬੇਮਿਸਾਲ ਇਕੱਠ ਕੇ ਜਿੱਥੇ ਤੱਕ ਨਿਗਾਹ ਜਾਂਦੀ ਸੀਗੀ ਉੱਥੇ ਤੱਕ ਸੰਗਤ ਹੀ ਸੰਗਤ ਨਜ਼ਰ ਆਉਂਦੀ ਸੀਗੀ ਉਸ ਸਮੇਂ ਵੀ ਆਮ ਆਦਮੀ ਪਾਰਟੀ ਦੀ ਇਸ ਸਰਕਾਰ ਦੀ ਇਸ ਇਮਾਨਦਾਰ ਸਹੀ ਨੀਤੀ ਔਰ ਨੀਅਤ ਵਾਲੀ ਸਰਕਾਰ ਦਾ ਮੁੱਢ ਜਿਹੜਾ ਉਹ ਤੁਸੀਂ ਇਥੋਂ ਮੁਕਸਰ ਦੀ ਪਵਿੱਤਰ ਧਰਤੀ ਤੋਂ ਬੰਨਿਆ ਸੀਗਾ ਤੇ ਅੱਜ ਤੁਸੀਂ ਫੇਰ ਦੁਬਾਰਾ ਏਡੀ ਵੱਡੀ ਗਿਣਤੀ ਦੇ ਚਾਪ ਨੂੰ ਹਰਿਆ ਕੇ ਉਸ ਮੁੱਢ ਨੂੰ ਤੁਸੀਂ ਦੁਬਾਰਾ ਬੰਨ ਦਿੱਤਾ ਕਿ ਜਦੋਂ ਤੱਕ ਇਹ ਇਲਾਮ ਤਾਂ ਖਤਮ ਨਹੀਂ ਹੋ ਜਾਂਦੀਆਂ ਆਪਾਂ ਟਿੱਕੇ ਘਰ ਨਹੀਂ ਬੈਠਣਾ ਜੇ ਮੇਰੀਆਂ ਇਹਨਾਂ ਗੱਲਾਂ ਦੇ ਨਾਲ ਸਹਿਮਤ ਹੋ ਇੱਕ ਵਾਰ ਗੁਰੂ ਸਾਹਿਬ ਦਾ ਜਕਾਰਾ ਜਿਹੜਾ ਉਹ ਗੱਜ-ਵੱਜ ਕੇ ਬੁਲਾ ਦਿਓ ਤਾਂ ਕਿ ਵਿਰੋਧੀਆਂ ਨੂੰ ਪਤਾ ਲੱਗ ਜੇ ਕਿ ਜਿੰਨੇ ਮਰਜੀ ਝੂਠ ਬੋਲੋ ਜਿੰਨੇ ਮਰਜੀ ਕਾਫਰ ਤੋਲੋ ਹੁਣ ਪੰਜਾਬ ਦੇ ਲੋਕ ਇੱਕ ਤਰਫਾ ਮਨ ਬਣਾਈ ਬੈਠੇ ਨੇ ਕਿ 2027 ਦੇ ਵਿੱਚ 2022 ਦਾ ਰਿਕਾਰਡ ਹੈ ਜਿਹੜਾ ਉਹ ਤੋੜਨ ਜਾ ਰਹੇ ਨੇ ਸੋ ਜੇ ਮੇਰੀ ਗੱਲ ਆ ਸਾਬਤ ਨਾਲ ਇੱਕ ਹੋਰ ਗੁਰਸਾਹਿਬ ਦਾ ਜਕਾਰਾ ਜਿਹੜਾ ਉਹ ਜ਼ਰੂਰ ਬੁਲਾ ਦਿਓ ਬੋਲੇ ਸੋ ਨਿਹਾਲ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ